ਉਹ ਨਵੀਂ ਕਮੇਟੀ ਹੋਰ ਬਣ ਗਈ ਜਿਸ ਦੇ ਪ੍ਰਧਾਨ ਜੋ ਆਪਣੇ ਕੀ ਕਹਿੰਦੇ ਨੇ ਪੰਚਾਇਤ ਜਿਹੜੀ ਉਹ ਪੰਚਾਇਤ ਦੇ ਵਿੱਚ ਵੀ ਬੰਦੇ ਆਪਸ ਵਿੱਚ ਵੀ ਲੱਗਦੇ ਆ ਸਾਡੇ ਦੋਨੇ ਪਾਸੇ ਕਿਉਂਕਿ ਜਿਹੜੀ ਪੰਚਾਇਤ ਪਹਿਲਾਂ ਹਾਰ ਗਈ ਉਹ ਵੀ ਲੱਗਦੀ ਹੈ ਸਾਡੇ ਇੱਕ ਹੋਰ ਜਿਹਨ ਕਿ ਤੀਜੀ ਪਾਰਟੀ ਹੋਰ ਹੈ ਉਹ ਵੀ ਲੱਗਦੇ ਆ ਅੱਦੇ ਮੈਨੂੰ ਕਹਿੰਦੇ ਵੀ ਬਾਬੇ ਨੂੰ ਕੱਢਣਾ ਸ਼ੁਰੂ ਕਰ ਦੀਏ ਵੀ ਦੂਜੇ ਨੇ ਰੱਖਿਆ ਵੀ ਦੂਸਰੇ ਆ ਨੇ ਰੱਖਿਆ ਇਹਨੂੰ ਇਹਨੂੰ ਬਾਬੇ ਨੂੰ ਕੱਢੋ ਇਹਨੂੰ 19 ਸਾਲ ਹੋ ਗਏ ਰਹਿੰਦੇ ਨੇ ਉਹ ਕਿਸੇ ਨੇ ਸ਼ਰਾਰਤੀ ਕਰਕੇ ਹਾਂਜੀ ਇਹ ਸਾਰਾ ਦੋ ਬੱਚੀਆਂ ਮੇਰੇ ਪਿੱਛੇ ਗੁਰਦਰਾ ਸਾਹਿਬ ਤਾਂ ਮੈਂ ਤਾਂ ਆਉਂਦਿਆਂ ਹਰੇਕ ਮੇਰੇ ਮਨ ਵਿੱਚ ਹੈ ਨਹੀਂ ਜੀ ਮੇਰੇ ਹਰੇਕ ਬੱਚਾ ਕੋਈ ਪਿੰਡ ਜੇ ਕਹਿ ਦਵੇ ਵੀ ਸਾਨੂੰ ਬਾਬਾ ਐਦਾਂ ਨਾਮ ਨਹੀਂ ਲਾ ਕੇ ਬੁਲਾਉਂਦਾ ਯਾਨੀ ਕਿ ਪਿਆਰ ਨਾਲ ਕਿਉਂ ਮੈਂ ਰੰਦਾ ਇਕੱਲਾ ਆ ਯਾਨੀ ਕਿ ਆਪਾਂ ਕੋਈ ਐਦਾਂ ਦੀ ਗੱਲ ਨਹੀਂ ਕੀਤੀ ਨਹੀਂ ਮੇਰੇ ਕੋਈ ਨਹੀਂ ਕੀਤੀ ਜਿਵੇਂ ਕਿਉਂ ਅਖਾਂ ਕੋਈ ਗਲਤੀ ਨਹੀਂ ਹੋਈ ਨਹੀਂ ਜੀ ਨਹੀਂ ਨਹੀਂ ਸਾਰੇ ਵੀਡੀਓ ਤੱਕ ਦੇਖਿਆ ਨਹੀਂ ਰਾਜ ਹੁੰਦਾ ਜੀ ਇਹ ਗਰੰਤੀ ਸਿੰਘ ਨੂੰ ਕਾਬੂ ਕੀਤਾ ਗਿਆ ਹੈ ਕਿਸਮਾ ਵਾਲੇ ਨੂੰ ਕਾਬੂ ਕੀਤਾ ਗਿਆ ਜੀ ਜੀ ਗੁਰਦਰਾ ਭੈਣੇ ਭੜੀਆਂ ਗੁਰਦਰਾ ਸਾਹਿਬ ਵਿੱਚ ਤਕਰੀਬ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੀਆਂ ਸੀ ਜਿੰਗ ਜੀ ਇਹਨਾਂ ਕੋਈ ਬੱਚੀ ਨੇ ਪਿੰਡ ਦੇ ਪਰਿਵਾਰ ਦੇ ਦੇ ਰਿਸ਼ਤ ਲਾਇਆ ਪੈਨਾਂ ਨੇ ਛੋਟੀ ਬੱਚੀ ਸੀ 10 ਸਾਲ ਦੀ ਉਹਨਾਂ ਨਾਲ ਕੁਛ ਨਾ ਕਰਤਾ ਕਿਤੇ ਇਸੇ ਨੂੰ ਕਟਮਾਟਲ ਕਰਕੇ ਇਹ ਰਿਸ਼ਤ ਪਾਈ ਹੈ ਜੀ ਹਾਂ ਤੇ ਹੁਣ ਰਿਮਾਰਟ ਤੇ ਲਿਆ ਹੀ ਲੱਗਦਾ ਕਿ ਰਿਮਾਰਟ ਤੇ ਪੂਰੀ ਗੱਲ ਸਾਹਮਣੇ ਆ ਜੂਗੀ ਹਾਂਜੀ ਸਰ ਆਪਣੇ ਦੋ ਜੰਦਾ ਪਰ ਰਮਾੜਾ ਤੇ ਹੁਣ ਪਰਮਾਰਗ ਪਰਚੇਸ਼ ਕਰਦੇ ਆ ਤੇ ਸਾਰੀ ਗਲਤੀ ਇਹ ਕਰਦੇ ਆ بس ਕੁਛ ਨਹੀਂ ਜੀ ਪਿੰਡ ਵਿੱਚ ਪਾਰਟੀਬਾਜੀ ਚੱਲਦੀ ਜਾਨੀ ਕਿ ਇਹ ਹੁਣ ਨਵੀਂ ਕਮੇਟੀ ਹੋਰ ਬਣ ਗਈ ਜਾਨੀ ਕਿ ਪ੍ਰਧਾਨ ਜੋ ਆਪਣੇ ਕੀ ਕਹਿੰਦੇ ਨੇ ਪੰਚਾਇਤ ਜੀ ਉਹ ਪੰਚਾਇਤ ਦੇ ਵਿੱਚ ਵੀ ਬੰਦੇ ਆਪਸ ਵਿੱਚ ਵੀ ਲੱਗਦੇ ਆ ਸਾਡੇ ਦੋਨੇ ਪਾਸਿਓਂ ਕਿਉਂਕਿ ਜਿਹੜੀ ਪੰਚਾਇਤ ਪਹਿਲਾਂ ਹਾਰ ਗਈ ਉਹ ਵੀ ਲੱਗਦੀ ਹੈ ਸਾਡੇ ਇੱਕ ਹੋਰ ਜਾਨੀ ਕਿ ਤੀਜੀ ਪਾਰਟੀ ਹੋਰ ਹੈ ਉਹ ਵੀ ਲੱਗਦੇ ਆ ਅੱਦੇ ਮੈਨੂੰ ਕਹਿੰਦੇ ਵੀ ਬਾਬੇ ਨੂੰ ਕੱਢਣਾ ਸ਼ੁਰੂ ਕਰ ਦिए ਵੀ ਦੂਜੇ ਨੇ ਰੱਖਿਆ ਵੀ ਦੂਸਰੇ ਆ ਨੇ ਰੱਖਿਆ ਇਹਨੂੰ ਇਹਨੂੰ ਬਾਬੇ ਨੂੰ ਕੱਢੋ ਇਹਨੂੰ 19 ਸਾਲ ਹੋ ਗਏ ਰਹਿੰਦੇ ਨੇ ਉਹ ਕਿਸੇ ਨੇ ਸ਼ਰਾਰਤੀ ਕਰਕੇ ਹਾਂਜੀ ਇਹ ਸਾਰਾ ਦੋ ਬੱਚੀਆਂ ਮੈਨੂੰ ਭੇਜ ਕੇ ਗੋਦਰਾ ਸਾਹਿਬ ਤਾਂ ਮੈਂ ਤਾਂ ਆਉਂਦਿਆਂ ਹਰੇਕ ਮੇਰੇ ਮਨ ਵਿੱਚ ਹੈ ਨਹੀਂ ਜੀ ਮੇਰੇ ਹਰੇਕ ਬੱਚਾ ਕੋਈ ਪਿੰਡ 'ਚ ਕਹਿ ਦਵੇ ਵੀ ਸਾਨੂੰ ਬਾਬਾ ਐਦਾਂ ਨਾਮ ਨਹੀਂ ਲਾ ਕੇ ਬੁਲਾਉਂਦਾ ਜਿਵੇਂ ਕਿ ਪਿਆਰ ਨਾਲ ਕਿਉਂ ਮੈਂ ਰਹਿੰਦਾ ਇਕੱਲਾ ਆ ਜਿਵੇਂ ਕਿ ਨਹੀਂ ਮੇਰੇ ਕੋਈ ਨਹੀਂ ਕੀਤੀ ਐਵੇਂ ਕਿਉਂ ਵਖਾ ਨਹੀਂ ਜੀ ਨਹੀਂ ਨਹੀਂ ਸਾਰੇ ਵੀਡੀਓ ਤੱਕ ਦੇਖਿਆ ਜੀ ਕੱਢ ਰਾਜਿੰਦਰ ਜੀ ਗ੍ਰੰਤੀ ਸਿੰਘ ਨੂੰ ਕਾਬੂ ਕੀਤਾ ਗਿਆ ਹੈ ਕਿਸ ਮਾਮਲੇ 'ਚ ਕਾਬੂ ਕੀਤਾ ਗਿਆ ਜੀ ਜੀ ਗੁਰਦੁਆਰਾ ਪੈਣੀ ਪੜੀਆਂ ਗੁਰਦੁਆਹਾ ਦੇ ਵਿੱਚ ਕਰੀਬ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਗ੍ਰੰਤੀ ਸਿੰਘ ਜੀ ਇਹਨਾਂ ਨੇ ਕੋਈ ਬੱਚੇ ਪਿੰਡ ਦੇ ਪਰਿਵਾਰ ਦੇ ਦੇ ਰਿਸ਼ਤ ਲਾਇਆ ਰਿਹਾ ਇਹਨਾਂ ਨੇ ਛੋਟੀ ਬੱਚੀ ਸੀ 10 ਸਾਲ ਦੀ ਉਹਨਾਂ ਨਾਲ ਕੁਝ ਅਤਕ ਕਰਤਾ ਕੀਤੀਆਂ ਇਸ ਤੇ ਇਹਨਾਂ ਨੂੰ ਕਟਮਾਰਦ ਜੀ ਕਰਕੇ ਇਹ ਐਰਚ ਪਾਈ ਹੈ ਜੀ ਹੋਨ ਪਰਮਾਰ ਤੇ ਲੱਗਦਾ ਕਿ ਪਰਮਾਰ ਤੇ ਪੂਰੀ ਗੱਲ ਸਾਹਮਣੇ ਆ ਜੂਗੀ ਹਾਂਜੀ ਸਰ ਆਪਣੇ ਦੋ ਜੰਦਾ ਪਰਮਾਰਾ ਤੇ ਹੋਨ ਪਰਮਾਰ ਦੇ ਪਰਚੇ ਕਰਦੇ ਆ ਤੇ ساری ਸਾਰੀ ਗਲਤੀ ਇਹ ਕਰਦੇ ਆ